Tibri Cantt gate number ਦੋ, ਪੋਸਟ ਆਫਿਸ ਨੇੜੇ ਮੌਜੂਦ।
ਦ Gurdaspur Agro Oil ਦੇ ਮਾਲਕ Lucky Gupta ਨੇ ਸਿਹਤ ਲਈ ਫਾਇਦੇਮੰਦ ਅਤੇ ਕੁਦਰਤੀ ਤਰੀਕੇ ਨਾਲ ਤਿਆਰ ਕੀਤੇ ਵਿਸ਼ੇਸ਼ ਤੇਲਾਂ ਦੀ ਇੱਕ ਰੇਂਜ ਪੇਸ਼ ਕੀਤੀ ਹੈ। ਇਹਨਾਂ ਵਿੱਚ ਕੋਲਡ ਪ੍ਰੈਸ ਕੱਚੀ Kachi Ghani ਸਰੋਂ ਦਾ ਤੇਲ, ਲੋ ਫੈਟ ਪੀਲੀ ਸਰੋਂ ਦਾ ਤੇਲ, ਤਿੱਲਾਂ ਦਾ ਤੇਲ ਅਤੇ ਨਾਰੀਅਲ ਦਾ ਤੇਲ ਸ਼ਾਮਲ ਹਨ, ਜੋ ਸਿਹਤ, ਰਸੋਈ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਹਨ।
ਇਹ ਜੀ ਸਾਡੇ ਕੋਲ ਹੈਗੀ ਆ ਕੋਲਡ ਪ੍ਰੈਸ ਐਕਸਪੈਲਰ, ਠੀਕ ਹੈ ਜੀ, ਜਿਹਦੇ ਤੋਂ ਅਸੀਂ ਤੇਲ ਕੱਢਦੇ ਆ। ਤੇ ਇਹ ਆਧੁਨਿਕ ਤਕਨੀਕ ਦੀ ਮਸ਼ੀਨ ਆ ਜਿਹੜੀ ਹੁਣ ਬਹੁਤ ਚੱਲਦੀ ਪਈ। ਤੇ ਇਹਦੇ 'ਚ ਅਸੀਂ ਬੀਜ ਪਾ ਦਿੰਦੇ ਆ, ਮਸਟਰਡ ਦਾ ਹੋ ਗਿਆ, ਗਿਰੀ ਹੋ ਗਈ, ਸੈਸਮੀ ਦਾ ਹੋ ਗਿਆ ਬੀਜ, ਉਹ ਪਾ ਦਾਂਗੇ ਤੇ ਇੱਧਰੋਂ ਪਾ ਕੇ ਬੀਜ ਤੇ ਤੇਲ ਇੱਧਰੋਂ ਨਿਕਲ ਜਾਂਦਾ ਹੈ ਜੀ। ਸਾਡੇ ਕੋਲ ਤੁਹਾਨੂੰ ਪ੍ਰੋਡਕਟ ਮਿਲ ਜਾਣਗੇ ਸਰ੍ਹੋਂ ਦਾ ਤੇਲ, yellow mustard oil, coconut oil ਤੇ ਨਾਲ ਹੀ ਤਿਲਾਂ ਦਾ ਤੇਲ। ਜੇ ਅਸੀਂ ਆਪਾਂ ਇੱਥੇ ਮਸ਼ੀਨਰੀ ਲਾਈ ਹੈ, ਇੱਥੇ ਤੁਹਾਨੂੰ ਸ਼ੁੱਧ ਸਰ੍ਹੋਂ ਦਾ ਤੇਲ, ਨਾਰੀਅਲ ਦਾ, ਤਿਲਾਂ ਦਾ ਸ਼ੁੱਧ ਤੇਲ ਮਿਲੇਗਾ।
ਗੁਪਤਾ ਨੇ ਦੱਸਿਆ ਕਿ Kachi Ghani ਸਰੋਂ ਦਾ ਤੇਲ ਆਪਣੀ ਸ਼ੁੱਧਤਾ ਅਤੇ ਸਵਾਦ ਲਈ ਜਾਣਿਆ ਜਾਂਦਾ ਹੈ। ਕੋਲਡ ਪ੍ਰੈਸ ਤਕਨੀਕ ਵਿੱਚ ਤੇਲ ਨੂੰ ਕੱਢਣ ਦੌਰਾਨ ਘੱਟ ਤਾਪਮਾਨ ਰੱਖਿਆ ਜਾਂਦਾ ਹੈ, ਜਿਸ ਨਾਲ ਤੇਲ ਦੇ ਪੌਸ਼ਟਿਕ ਤੱਤ ਅਤੇ ਸਵਾਦ ਬਰਕਰਾਰ ਰਹਿੰਦੇ ਹਨ। ਉਹਨਾਂ ਨੇ ਪੀਲੀ ਸਰੋਂ ਦਾ ਲੋ ਫੈਟ ਤੇਲ ਵੀ ਪੇਸ਼ ਕੀਤਾ ਹੈ, ਜੋ ਖਾਸ ਤੌਰ ਤੇ ਸਿਹਤ ਸੰਬੰਧੀ ਸਮੱਸਿਆਵਾਂ ਨਾਲ ਜੂਝ ਰਹੇ ਲੋਕਾਂ ਲਈ ਵਿਕਲਪ ਹੈ। ਇਸ ਤੇਲ ਵਿੱਚ ਸੈਚੂਰੇਟਿਡ ਫੈਟਸ ਦੀ ਮਾਤਰਾ ਘੱਟ ਹੋਣ ਕਾਰਨ ਇਹ ਸਿਹਤ ਲਈ ਬਿਹਤਰ ਮੰਨਿਆ ਜਾਂਦਾ ਹੈ। ਸਰਦੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਤਿੱਲਾਂ ਦਾ ਤੇਲ ਵੀ ਉਪਲਬਧ ਕਰਵਾਇਆ ਹੈ। ਨਾਰੀਅਲ ਦਾ ਤੇਲ ਵੀ ਇਸ ਰੇਂਜ ਦਾ ਹਿੱਸਾ ਹੈ। ਇਹ ਤੇਲ ਵਾਲਾਂ ਦੀ ਸਫਾਈ ਅਤੇ ਪੋਸ਼ਣ, ਚਮੜੀ ਨੂੰ ਮੁਲਾਇਮ ਬਣਾਉਣ ਲਈ ਵਰਤਿਆ ਜਾਂਦਾ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ Lucky Gupta ਦਾ Gurdaspur Agro Oil ਤੋਂ ਜੀ। ਸਾਡੇ ਕੋਲ ਤੁਹਾਨੂੰ ਪ੍ਰੋਡਕਟ ਮਿਲ ਜਾਣਗੇ ਸਰ੍ਹੋਂ ਦਾ ਤੇਲ, yellow mustard oil, coconut oil ਤੇ ਨਾਲ ਹੀ ਤਿਲਾਂ ਦਾ ਤੇਲ। ਜੀ ਅਸੀਂ ਆਪਾਂ ਇੱਥੇ ਮਸ਼ੀਨਰੀ ਲਾਈ ਹੈ, ਇੱਥੇ ਤੁਹਾਨੂੰ ਸ਼ੁੱਧ ਸਰ੍ਹੋਂ ਦਾ ਤੇਲ, ਨਾਰੀਅਲ ਦਾ, ਤਿਲਾਂ ਦਾ ਸ਼ੁੱਧ ਤੇਲ ਮਿਲੇਗਾ। ਉਹ ਫਿਲਟਰ ਕੀਤਾ ਹੋਇਆ, ਫਿਲਟਰ ਮਸ਼ੀਨ ਅਸੀਂ ਲਾਈ ਹੋਈ ਹੈ। ਬਾਕੀ ਹੋਰ ਜਿਹੜੇ ਹੈਗੇ ਕੋਹਲੂ, ਉਹਨਾਂ ਦੇ ਫਿਲਟਰ ਮਸ਼ੀਨ ਤੁਹਾਨੂੰ ਨਹੀਂ ਮਿਲੇਗੀ, ਜੇ ਸਾਨੂੰ ਮਿਲੇਗੀ, ਸਾਡੇ ਕੋਲ ਹੀ ਹੋਏਗੀ, ਠੀਕ ਆ। ਇਹ ਕੋਲਡ ਪ੍ਰੈਸ ਮਸ਼ੀਨ ਆ, ਜਿੱਥੇ ਰੂਮ ਟੈਂਪਰੇਚਰ 'ਚ ਤੇਲ ਨਿਕਲਦਾ ਹੈ, ਜੋ ਸਿਹਤ ਸਿਹਤ ਲਈ ਬਹੁਤ ਵਧੀਆ ਹੁੰਦਾ ਹੈ। ਬਾਕੀ ਹੋਰ ਜਿਹੜੇ ਤੇਲ ਨਿਕਲਦੇ ਆ, ਉਹ ਡੇਢ ਸੌ ਡਿਗਰੀ ਸੈਲਸੀਅਸ ਜਾਂ ਦੋ ਸੌ ਡਿਗਰੀ ਸੈਲਸੀਅਸ ਨਿਕਲਦੇ ਆ, ਜਿਹਦੇ 'ਚ ਉਹਨਾਂ ਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਆ। ਤੇ ਕੋਲਡ ਪ੍ਰੈਸ ਮਸ਼ੀਨ 'ਚ ਰੂਮ ਟੈਂਪਰੇਚਰ 'ਚ ਤੇਲ ਨਿਕਲਦਾ ਹੈ, ਜਿਹਦੇ ਵਿੱਚ ਸਾਰੇ ਪੌਸ਼ਟਿਕ ਤੱਤ ਉੱਦਾਂ ਹੀ ਰਹਿੰਦੇ ਆ ਜਿੱਦਾਂ ਉਹ ਨੈਚੁਰਲ ਹੁੰਦੇ ਆ। ਇਹ ਸਾਡੇ ਕੋਲ ਤੁਹਾਨੂੰ ਮਿਲ ਜਾਏਗਾ ਸਰ੍ਹੋਂ ਦਾ ਤੇਲ Kachi Ghani, ਜੋ ਕੋਲਡ ਪ੍ਰੈਸ ਮਸ਼ੀਨ 'ਚੋਂ ਕੱਢਿਆ ਹੋਇਆ ਰੂਮ ਟੈਂਪਰੇਚਰ 'ਚ, ਠੀਕ ਹੈ। ਸਬਜ਼ੀ ਬਣਾਉਣ ਲਈ, ਤੜਕਾ ਲਾਉਣ ਲਈ ਬਹੁਤ ਵਧੀਆ ਤੇਲ ਆ, ਸ਼ੁੱਧ ਆ, ਨੈਚੁਰਲ ਆ ਤੇ ਸਾਰੇ ਪੌਸ਼ਟਿਕ ਤੱਤਾਂ ਇਹਦੇ ਵਿੱਚ ਮੌਜੂਦ ਹਨ। ਇਸ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ Yellow Mustard Oil, ਠੀਕ ਹੈ ਜੀ। ਲੋ ਫੈਟ ਹੁੰਦਾ ਹੈ, ਇਹ ਤੁਹਾਡੀ ਬੋਡੀ ਲਈ ਬਹੁਤ ਵਧੀਆ ਹੈ। ਲੋ ਕੋਲੈਸਟਰੋਲ ਹੁੰਦਾ ਇਹਦੇ ਵਿੱਚ, ਜਿਹੜੇ ਦਿਲਾਂ ਲਈ ਬਹੁਤ ਦਿਲ ਲਈ ਬਹੁਤ ਵਧੀਆ ਹੁੰਦਾ ਹੈ ਤੇਲ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ ਤਿਲਾਂ ਦਾ ਤੇਲ, ਕੋਲਡ ਪ੍ਰੈਸ ਤਿਲਾਂ ਦਾ ਤੇਲ। ਇਹ ਵੀ ਕੋਲਡ ਪ੍ਰੈਸ ਮਸ਼ੀਨ 'ਚੋਂ ਹੀ ਕੱਢਿਆ ਹੋਇਆ ਹੈ। ਇਹ ਸਰਦੀਆਂ ਵਿੱਚ ਇਹ ਗਰਮ ਹੁੰਦਾ ਹੈ, ਸਰਦੀਆਂ ਦੀ ਸਿਹਤ ਲਈ ਬਹੁਤ ਵਧੀਆ ਹੁੰਦਾ ਹੈ। ਸਕਿਨ 'ਤੇ ਤੁਸੀਂ ਮਾਲਿਸ਼ ਕਰੋ, ਇਹਦੇ ਪਰਾਂਠੇ ਬਣਾ ਕੇ ਖਾਓ, ਤੁਹਾਨੂੰ ਗਰਮ ਰੱਖੇਗਾ, ਠੀਕ ਹੈ ਜੀ। ਇਸ ਤੋਂ ਬਾਅਦ ਸਾਡੇ ਕੋਲ ਹੈਗਾ ਕੋਕੋਨਟ ਆਇਲ। ਇਹ ਵੀ ਕੋਲਡ ਪ੍ਰੈਸ ਮਸ਼ੀਨ 'ਚੋਂ ਕੱਢਿਆ ਹੋਇਆ ਹੈ, ਠੀਕ ਹੈ ਜੀ। ਇਹ ਵਾਲਾਂ ਲਈ, ਤਵਚਾ ਲਈ, ਤੇ ਤੁਸੀਂ ਇਹਦੇ ਨਾਲ ਰੋਟੀ ਬਣਾ ਕੇ ਵੀ ਆਓ ਜੀ, ਤੁਹਾਨੂੰ ਦੱਸ ਦਈਏ ਤੇਲ ਕਿੱਦਾਂ ਕੱਢਦੇ ਆ ਤੇ ਕਿਹੜੀ ਮਸ਼ੀਨ ਤੋਂ ਕੱਢਦੇ ਆ। ਆਜੋ ਜੀ। ਇਹ ਜੀ ਸਾਡੇ ਕੋਲ ਹੈਗੀ ਆ ਕੋਲਡ ਪ੍ਰੈਸ ਐਕਸਪੈਲਰ, ਠੀਕ ਹੈ ਜੀ, ਜਿਹਦੇ ਤੋਂ ਅਸੀਂ ਤੇਲ ਕੱਢਦੇ ਆ। ਤੇ ਇਹ ਆਧੁਨਿਕ ਤਕਨੀਕ ਦੀ ਮਸ਼ੀਨ ਆ ਜਿਹੜੀ ਹੁਣ ਬਹੁਤ ਚੱਲਦੀ ਪਈ ਹੈ। ਤੇ ਇਹਦੇ 'ਚ ਅਸੀਂ ਬੀਜ ਪਾ ਦਿੰਦੇ ਆ, ਮਸਟਰਡ ਦਾ ਹੋ ਗਿਆ, ਗਿਰੀ ਹੋ ਗਈ, ਸਿਕਸ ਸੈਸਮੇ ਦਾ ਹੋ ਗਿਆ ਬੀਜ, ਉਹ ਪਾ ਦਾਂਗੇ। ਤੇ ਇੱਧਰੋਂ ਪਾ ਕੇ ਬੀਜ ਤੇ ਤੇਲ ਇੱਧਰੋਂ ਨਿਕਲ ਜਾਂਦਾ ਹੈ। ਤੇਲ ਨਿਕਲਣ ਤੋਂ ਬਾਅਦ ਤੁਹਾਨੂੰ ਪਤਾ ਉਹਦੀ ਮੈਲ ਹੁੰਦੀ ਹੈ ਬਹੁਤ ਜ਼ਿਆਦਾ। ਉਹ ਮੈਲ ਅਸੀਂ ਕਿੱਦਾਂ ਕੱਢਦੇ ਤੁਹਾਨੂੰ ਦੱਸਦੇ ਹਾਂ। ਉਹਦੇ ਲਈ ਲਾਇਆ ਸੀ ਫਿਲਟਰ। ਆਹ ਜੀ ਹੈਗਾ ਸਾਡੇ ਕੋਲ ਫਿਲਟਰ ਹੈਗਾ। ਆਹ ਪੰਪ ਆ, ਪੰਪ ਇਹਨੂੰ ਤੇਲ ਨੂੰ ਪੰਪ ਕਰਕੇ ਇਹਦੇ 'ਚ ਪਾਉਂਦਾ ਆ। ਇਹਦੇ ਵਿੱਚ ਤੇਲ ਸਾਫ਼ ਹੋ ਕੇ ਨਿਕਲ ਜਾਂਦਾ, ਜਿਹੜੀ ਮੈਲ ਆ ਇਹਨਾਂ ਕੱਪੜਿਆਂ ਦੇ ਵਿੱਚ ਹੀ ਰਹਿ ਜਾਂਦੀ ਹੈ। ਆ ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਤੇ ਸ਼ੁੱਧ ਤੇਲ ਨਿਕਲ ਰਿਹਾ ਹੈ, ਠੀਕ ਹੈ ਜੀ। ਇਹ ਤੋਂ ਤੇਲ ਨਿਕਲਣ ਤੋਂ ਬਾਅਦ ਇੱਥੇ ਇਹਨੂੰ ਪੈਕਿੰਗ ਕਰ ਲੈਂਦੇ ਹਾਂ। ਪੈਕਿੰਗ ਕਰਨ ਤੋਂ ਬਾਅਦ ਸਾਡਾ ਪ੍ਰੋਡਕਟ ਤਿਆਰ ਹੋ ਜਾਂਦਾ ਬੋਤਲਾਂ 'ਚ ਪੈਕ ਕਰਨ ਤੋਂ ਬਾਅਦ। ਤੁਸੀਂ ਆਓ, ਇੱਕ ਵਾਰੀ ਤੇਲ ਯੂਜ਼ ਕਰਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜਾਣਾ ਬਾਜ਼ਾਰ ਦੇ ਤੇਲ 'ਚ ਤੇ ਸਾਡੇ ਤੇਲ ਵਿੱਚ ਕੀ ਫਰਕ ਆ। ਇੱਕ ਵਾਰੀ ਯੂਜ਼ ਕਰਕੇ ਦੇਖੋ, ਆਓ ਤੇ ਸਾਨੂੰ ਸੇਵਾ ਦਾ ਮੌਕਾ ਦਿਓ।